ਇਹਦਾ ਨਾਮ ਮੋਨੂ ਸ਼ਰਮਾ ਇਹ ਕਿਹੜੀ ਜਗ੍ਹਾ ਦਾ ਜੀ ਤੁਹਾਡੇ ਕੋਲ ਠੰਡੇ ਮਿੱਠੇ ਤੁਹਾਡੇ ਮੁਸਤਾਬਾਦ مین ਰੋਡ ਤੇ ਆਪਾਂ ਸ਼ਹੀਲ ਦਾ ਸਿੰਗਰ ਲਾਇਆ ਵਾ ਸਰ ਇਸ ਤਰ੍ਹਾਂ ਤੋਂ ਪ੍ਰਾਲੇ ਕਰਕੇ ਮੰਦਰ ਵਿੱਚ ਕਿੰਨੇ ਕਿ ਬੁਝੀ ਬਹੁਤ ਜਿਆਦੀ ਖੁਸ਼ੀ ਹੁੰਦੀ ਜੀ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਉਹ ਮੈਸੇਜ ਜਿੰਨੇ ਜਾਨੇ ਆ ਗਰੀਬਾਂ ਦੀ ਮਦਦ ਕਰੋ ਤੇ ਠੰਡੇ ਮਿੱਠੇ ਜਾਲ ਲਾਓ ਗਰਮੀ ਬਹੁਤ ਆ ਠੰਡੇ ਮਿੱਠੇ ਜਲ ਵੰਡਿਆ ਕਰੋ ਠੀਕ ਹੈ ਤੁਹਾਡੇ ਵੱਲੋਂ ਕਾਫੀ ਦਾ ਸਮਾਜ ਸੇਵਾ ਦਾ ਕੰਮ ਵੀ ਕਿਤੇ ਲੋੜਵੰਦਾਂ ਨੂੰ ਦਿਖਾਉਂਦੇ ਆ ਹਾਂਜੀ ਹਾਂਜੀ ਦੇ ਲੋਕਾਂ ਦੇ ਸਤਾ ਵੱਲ ਕੀਤਾ ਜਾਂਦਾ ਹੈ ਹਾਂਜੀ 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 ਕੀਤੇ ਜਾਂਦੇ ਜੀ ਇਹ ਬਟਾਲਾ ਰੋਡ ਬੀਲੀ ਘਰ ਦੇ ਬਾਗ ਨੌਜਵਾਨ ਸੰਸਥਾ ਨੇ ਜਾਗਰਣੀਆਂ ਅਤੇ ਕੋ ਮੇਲੇ ਕੀਤੇ ਜਾਂਦੇ ਪੀਰਾਂ ਜਿਸ ਸਿੰਧਰ ਸਿੰਘ ਪਰ ਅਹੀ ਆ ਜੋ ਵੀ ਪ੍ਰੋਗਰਾਮ ਕਰਦੇ ਕਿ ਇਹ ਇੱਕ ਨਾਂ ਤੇ ਨਹੀਂ ਕਰਦੇ ਅਸੀਂ ਸਾਰੀ ਸੰਗਤ ਇਕੱਠੇ ਹੋ ਕੇ ਕਰਦੇ ੱਟੇ-ਬਿੱਟੇ ਜਲਦੀ ਸੇਵਾ ਦਿੱਤੀ ਜਾ ਰਹੀ ਹੈ ਕਿਹੜੀ ਜਗ੍ਹਾ ਦਿੱਤੀ ਜਾ ਰਹੀ ਹੈ ਲੈ ਕਿੰਨੇ ਸਾਲਾਂ ਤੋਂ ਕਰ ਰਹੇ ਹੋ ਤਾਂ ਤੁਹਾਡਾ ਤੀਜਾ ਸਾਲ ਹੈ ਪਹਿਲੇ ਅਸੀਂ 26 ਜਨਵਰੀ ਦੇ ਨਾਲ ਕਰਦੇ ਰਹੇ ਹਾਂ ਬਾਬਾ ਦੀਪ ਸਿੰਘ ਜਨਮ ਦਿਨ ਦਾ ਤੋਂ ਨਹੀਂ ਦੋ ਪ੍ਰੋਗਰਾਮ ਆਰੰਭ ਤੇ ਸਾਡੇ ਚ ਦੋ ਪ੍ਰੋਗਰਾਮ ਕਰ ਦਿੰਦੇ ਹਾਂ ਬਹੁਤ ਜ਼ਿਆਦਾ ਹੱਦੋਂ ਜ਼ਿਆਦਾ ਦੇਖਾਂਗੇ ਯੂਥ ਤੇ ਨਸ਼ਿਆਂ ਵਾਲੇ ਜਾ ਰਹੇ ਪਰ ਅੱਜ ਦੇਖੋ ਯੂਥ ਤੇ ਕਾਫੀ ਸੇਵਾ ਵੀ ਕਰ ਰਿਹਾ ਜੀ ਨਸ਼ੇ ਸਰਕਾਰ ਕਰਦੀ ਪਈ ਆ ਯੂਥ ਕਰਨਾ ਨਹੀਂ ਚਾਹੁੰਦਾ ਉਹੇ ਮਜਬੂਰ ਕਰਦੇ ਆ ਕੋਲੋਂ ਆਪਣੇ ਕੋਲੋਂ ਫਰੀਖਵਾਂਦੇ ਆ ਨਸ਼ਿਆਂ ਦੇ ਲਾ ਕੇ ਸੁਬਾਚ ਉਹਨਾਂ ਸਾਦਾ ਛੁੱਕਦੇ ਆ ਆਪਣੀ ਸਾਰੇ ਬਰਾਦ ਹੁੰਦੇ ਗਏ ਆ ਸਾਰਾ ਫੈਕੀਆ ਕੋਈ ਅਜਾ ਰਜਿਸਟਰ ਨਹੀਂ ਕਰਾਈ ਪਰ ਅਸੀਂ ਜਿਹੜੇ ਇਥੇ ਸ਼ਹਿਰਪੁਰ ਜਣੇ ਖੜੇ ਆ ਅਸੀਂ ਆਹੇ ਮੈਂਬਰ ਆ ਕਿਤੇ ਉਗਰਾਹੀ ਨਹੀਂ ਕਰਦੇ ਅੱਛਾ ਜੀ ਅਸੀਂ ਜੋ ਸਾਡੀ ਆਪਣੀ ਸ਼ਰਧਾ ਹੁੰਦੀ ਹੈ ਪਾ ਕੇ ਆਪਣਾ ਪ੍ਰੋਗਰਾਮ ਕਰੀਦਾ ਲੋਕਾਂ ਨੂੰ ਤਾਂ ਆਹੀ ਮੈਸੇਜ ਦੇਵਾਂਗੇ ਕਿ ਜਿੰਨੇ ਵੱਤ ਹੋ ਦੋ ਸਦਾ ਗਰੀਬਾਂ ਦੀ ਜ਼ਰੂਰਤਮੰਦਾਂ ਦੀ ਸੇਵਾ ਕਰੋ ਜ਼ਰੂਰੀ ਨਹੀਂ ਕਿ ਤੁਸੀਂ ਸ਼ਬੀਲ ਹੀ ਲਾਣੀ ਆ ਇਹ ਗਰੀਬ ਬੱਚੇ ਨੂੰ ਪੜਾ ਸਕਦੇ ਜੇ ਕਿਸੇ ਦਾ ਟੈਸਟ ਵਗੈਰਾ ਕਰਾ ਸਕਦੇ ਕਿਸੇ ਨੂੰ ਮੈਡੀਸਨ ਲੈ ਕੇ ਦੇ ਸਕਦੇ ਜੀ ਜੋ ਤੁਹਾਡੀ ਆਪਣੀ ਸ਼ਰਧਾ ਆ ਪਰ ਕਿਸੇ ਦਾ ਗਰੀਬ ਦਾ ਭਲਾ ਜ਼ਰੂਰ ਕਰੋ